ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਮਜੀਠਾ ਵਿਧਾਨ ਸਭਾ ਹਲਕੇ ਤੋਂ ਆ ਰਹੀ ਹੈ ਜਿੱਥੇ ਤਿੰਨ ਪਿੰਡਾਂ ਵਿੱਚ ਬੀਤੀ ਦੇਰ ਰਾਤ ਜ਼ਹਿਰੀਲੀ ਸ਼ਰਾਬ ਪੀਣ ਨਾਲ 14 ਲੋਕਾਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪੰਗਾਲੀ ਤਾਰੀਵਾਲ ਅਤੇ ਮਾਰਦੀ ਕਲਾ ਪਿੰਡ ਦੇ ਵਸਨੀਕ ਹਨ ਤੁਸੀਂ ਵੇਖ ਰਹੇ ਹੋ ਟੀਬੀ 24 ਨਿਊਜ਼ ਰਿੰਕਾਵਾਲੀ ਦੀ ਰਿਪੋਰਟ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਰੋਜ਼ਾਨਾ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਲਿੰਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜਿਹੜੀ ਮਜੀਠੇ ਜਿਹੜੀ ਸ਼ਰਾਬ ਵਾਲਾ ਕੀ ਨਾਮ ਦਿੱਤੇ ਕਿੱਥੇ ਤੋਂ ਲੈਣ ਵਾਲੇ ਵੱਡੀ ਬੰਗਾਲੀ ਦੇ ਕੀ ਨਾਮ ਆਪਣਾ ਅਰਸ਼ਦੀਪ ਸਿੰਘ ਕੀ ਗੱਲਬਾਤ ਹੈ ਜਿਹੜਾ ਹਸਪੀਟਲ ਚ ਜਾਇਆ ਸਰਦਾਰੂ ਪੀਤੀ ਸੀ ਅੱਛਾ ਕਿ ਕਿੰਨੇ ਜਣੇ ਇਹਨਾਂ ਦਾਰੂ ਪੀਤੀ ਸੀ ਤੇ ਕਿੱਥੋਂ ਪੀਤੀ ਦੋ ਜਣੇ ਆ ਪੀਤੀ ਅੱਛਾ ਕਿਹੜੇ ਜਣੇ ਵੱਡੀ ਬੰਗਾਲੀ ਤੇ ਕੀ ਹੋਇਆ ਕੀ ਬਾਅਦ ਉਹ ਉਲਟੇ ਆ ਯਾਰ ਹਾਂਜੀ ਕੋਈ ਪਚ ਨਹੀਂ ਰਿਆ ਰੋਟੀ ਖਾਣਾ ਸੀ ਤੇ ਉਹ ਉਬਾਰ ਆ ਜਾਂਦੀ ਹਾਂਜੀ ਉਹ ਦਾਰੂ ਪੀਂਦੇ ਦੇ ਹਾਂਜੀ ਪਿੰਡੀ ਉੱਥੇ ਦਾ ਰੁਪਿੰਦੇ ਰਹੀ ਨਹੀਂ ਪਹਿਲਾਂ ਨਹੀਂ ਕਦੀ ਪੀਤੀ ਕਦੀ ਹੋਰੀ ਪੀਤੀ ਹਾਂ ਪਹਿਲਾ ਠੇਕੇ ਦੀ ਪੀਤੀ ਦੇ ਕਿੰਨੇ ਜਣੇ ਹੁਣ ਜਿੰਦਾ ਨੇ ਕਿੰਨੇ ਜਣੇ ਦੋ ਜਣੇ ਜਿੰਦਾ ਜੇ ਬਾਕੀ ਮਰੇ ਕਿੰਨੇ ਜਣੇ ਇਧਰ ਦੇ ਨਾਲ ਆਪਾਂ ਦੋ ਜਣੇ ਵਰਕ ਵੱਖਰੇ ਆ ਕੰਮ ਤਾਂ ਆਏ ਬਾਬਾ ਜਾਨਾ ਮੋਰ ਤੁਹਾਡੇ ਨਾਲ ਕਿੰਨੇ ਜਣੇ ਸੀ ਉੱਥੇ ਟੋਟਲ ਹੋਗਾ ਟੋਟਲ ਤੇ ਪੰਜ ਛੇ ਜਣੇ ਹੈਗੇ ਬਾਕੀ ਮਰ ਗਏ ਹਾਂਜੀ ਦੋ ਜਣੇ ਬਚੇ ਹਾਂਜੀ ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਅ ਜੀਠੇ ਥਾਣੇ ਦੇ ਚਾਰ ਪਿੰਡ ਨੇ ਪਿੰਡ ਪੰਗਾਲੀ ਪਿੰਡ ਮੜੜੀ ਪਿੰਡ ਪਤਾਲਪੁਰੀ ਤੇ ਥੇਰੇਵਾਲ ਇਨਾਂ ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ ਪੁਲਿਸ ਪਾਰਟੀ ਇਮੀਡੀਏਟਲੀ ਓਨ ਦਾ ਇਨਸਟਰਕਸ਼ਨਸ ਆਫ ਗਵਰਨਮੈਂਟ ਇਮੀਡੀਏਟਲੀ ਐਕਸ਼ਨ ਚਾਹਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰਿਬਿਊਟ ਕਰ ਰਹੇ ਸੀ ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਚੀ ਕੀਤੀ ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਮ ਦਾ ਵਿਅਕਤੀ ਹੈ ਜੋ ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ ਇਹਨੇ 50 ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ ਇਹਨੇ 50 ਲੀਟਰ ਨੂੰ ਡਾਈਲੂਟ ਕਰਕੇ 120 ਲੀਟਰ ਬਣਾਇਆ ਛੋਟੇ-ਛੋਟੇ ਪੈਕਟਾਂ 'ਚ 2-2 ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ ਅਸੀਂ ਉਹ ਕੱਲਾ-ਕੱਲਾ ਪੈਕੇਟ ਟਰੇਸ ਕਰ ਰਹੇ ਹਾਂ ਅਸਈ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਜਦੋਂ ਕੀਤੀ ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਸਾਬ ਸਿੰਘ ਨਾਂ ਦੇ ਵਿਅਕਤੀ ਹੈ ਜੋ ਕਿ ਕਿੰਗਪਿੰਨ ਹੈ ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ ਇਹਨੂੰ ਸਿਰ ਅਸੀਂ ਸਵੇਰੇ ਹੀ ਅੱਜ अर्ਲੀ ਮਾਰਨਿੰਗ ਇਹਨੂੰ ਅਰੈਸਟ ਕਰ ਲਿਆ ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਆਂ ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮਾਡਲ ਸਪਰੈਂਡ ਹੈ ਸੀਗੀ ਇਹਦੀ ਚੱਲਦੀ ਸੀਗੀ ਇਹਨੇ ਦੱਸਿਆ ਕਿ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰਿਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲੂਟ ਕਰ ਲਓ ਇਹ ਜਿਹੜੇ ਬੱਸ ਵਗੈਰਾ ਜਿਹੜੇ ਕੂਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ ਇਹਦੇ ਨਾਲ ਇਹਦੇ ਫੜਨ ਨਾਲਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਐਦਾਂ ਦੀਆਂ ਕਰਤੂਤਾਂ ਕਰਦੇ ਨੇ ਮਾੜੀਆਂ ਕਰਤੂਤਾਂ ਉਹਨਾਂ ਨੂੰ ਅਸੀਂ ਕਾਬੂ ਕਰੀਏ ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰਿਬਿਊਸ਼ਨ ਨੈਟਵਰਕਸ ਨੇ ਜਿਹੜੀਆਂ ਫੈਕਟਰੀਜ਼ ਨੇ ਇਨਵੋਲ ਅਸੀਂ ਉਹਨਾਂ ਤੇ ਵੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਾਰਮਸ ਐ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਨੌਜਵਾਨ ਲੋਕ ਨੇ ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ ਰਹੇ ਨੇ ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ ਇਹਦੇ ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਛੱਟ ਪਹੁੰਚੀ ਹੈ ਇਹ ਜਿਹੜੇ ਗੁੰਮਰਾਹ ਵਿਅਕਤੀ ਨੇ ਜਿਹੜੇ ਸਾਡੇ ਜਿਹੜੇ ਕੰਮ ਕਰਨ ਵਾਲੇ ਕਮਾਂ ਕਰ ਕਰਨ ਵਾਲੇ ਜਿਹੜੇ ਬੰਦੇ ਨੇ ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਤੇਰੇ ਇਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ ਜਿਹਦੇ ਕਰਕੇ ਇਹ ਹੋਇਆ ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈ 105 ਬੀ ਐਨ ਐਸ ਤੇ 61 ਇਹ ਐਕਸਾਈਜ਼ ਐਕਟ ਦੇ ਧਾਰਾ ਹੇਠ ਤੇ ਅਸੀਂ ਹੋਰ ਵੀ ਆਣ ਵਾਲੇ ਸਮਾਂ ਚ ਇਹਨਾਂ ਤੇ ਗ੍ਰਿਫਤਾਰੀ ਕਰਾਂਗੇ ਜੀ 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 ਜ ਇਹ ਤਰੀਏ ਵਾਲ ਪਿੰਡ ਚ ਜਰੇਲੀ ਸ਼ਰਾਬ ਪੀਣ ਨਾਲ ਕੁਝ ਮੌਤਾਂ ਹੋ ਗਈਆਂ ਤੇ ਉਥੋਂ ਡੈੱਡ ਬਾਡੀਜ਼ ਜਿਹੜੀਆਂ ਉਹ ਆਪਣੇ ਸਿਵਲ ਹਸਪਤਾਲ ਸ਼ਿਫਟ ਕਰਨੀਆਂ ਮੈਂ ਤੁਰੰਤ ਉਹਨਾਂ ਦਾ ਆਦੇਸ਼ ਮੰਨਦੇ ਹੋਏ ਸਿਵਲਸਪਾਲ ਅੰਮ੍ਰਿਤਸਰ ਰਾਤੀ 1:30 ਵਜੇ ਦੇ ਆਸ-ਪਾਸ ਆ ਗਿਆ ਮੇਰੇ ਆਂਦਿਆਂ ਹੀ ਸਾਡੇ ਨਾਲ ਹੀ ਡੀਐਸਪੀ ਸਾਬ ਸ਼੍ਰੀਮਾਨ ਤਰਮਿੰਦਰ ਕਲੈਣ ਜੀ ਉਹ ਵੀ ਮੌਕੇ ਤੇ ਪਹੁੰਚ ਗਿਆ ਅਸੀਂ ਆਪਣੀਆਂ ਐਂਬੂਲੈਂਸਸ ਅਰੇਂਜ ਕਰਕੇ ਤੇ ਮਜੀਠੇ ਮਜੀਠੇ ਐਸਐਮਐਮ ਮਜੀਠਾ ਦੇ ਨਾਲ ਤਾਲਮਿਲ ਕਰਕੇ ਉਦੋਂ ਇਹ ਪਤਾ ਲੱਗਾ ਵੀ ਟੋਟਲ ਉਥੇ 12 ਡੈਥ ਹੋਈਆਂ ਤੇ ਤਿੰਨ ਬੋਡੀਜ਼ ਦਾ ਕੱਲ ਹੀ ਸ਼ਾਮੀ ਉਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਐ ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਕੀਤੀ ਆ ਉਹ ਸ਼ਾਇਦ ਇੱਕ ਹੀ ਆ ਪਥਰੀਏਵਾਲ ਤੋ ਕੁਝ ਤਰੀਕਿਆਂ ਨਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ। ਤੋ ਉਸੇ ਵੇਲੇ ਸਾਡੀਆਂ 4 ਐਮਬੂਲੈਂਸਸ ਗਈਆਂ ਤੇ 2-2 3-3 ਕਰਕੇ 9 ਬਾਡੀਜ਼ ਜਿਹੜੀਆਂ 4:30 ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ। ਉਹਦੇ ਲਈ ਡੀਐਸਪੀ ਸਾਹਿਬ ਦੇ ਨਾਲ ਜਾ ਕੇ ਕਿਉਂਕਿ ਸਾਡੀ ਜਿਹੜੀ ਮੋਰਚਰੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ। 6 ਬਾਡੀਜ਼ ਰੱਖਣ ਦੀ ਜਗ੍ਹਾ ਹੈਗੀ ਆ ਤੇ ਰਾਤੀ ਵੀ ਇਹ ਫੁੱਲ ਹੀ ਸੀਗੀ। ਆਲਰੇਡੀ ਕੁਝ ਲਵਾਰਸ ਲਾਸ਼ਾਂ ਜਾਂ ਕੁਝ ਹੋਰ ਡੈਡ ਬਾਡੀਜ਼ ਪਈਆਂ ਹੁੰਦੀਆਂ ਇੱਥੇ। ਉਹ ਫਿਰ ਉਹਨਾਂ ਨੋ ਬੋਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ ਲੇਕਿਨ ਘਟਨਾ ਹੀ ਇਹੋ ਜੀ ਦਰਦਨਾਕ ਸੀਗੀ ਫਿਰ ਈਐਸਪੀ ਸਾਹਿਬ ਨਾਲ ਮਿਲ ਕੇ ਤੇ ਅਸੀਂ ਪੰਜ ਕੋਜੇ ਬਰਫ਼ ਦਾ ਪ੍ਰਬੰਧ ਕੀਤਾ ਕਿਉਂਕਿ ਮੌਸਮ ਥੋੜਾ ਗਰਮ ਆ ਤੇ ਬੋਡੀਜ਼ ਜਿਹੜਾ ਉਹ ਕੁਝ ਖਰਾਬ ਹੋਣ ਦਾ ਖਤਰਾ ਰਹਿੰਦਾ ਤੇ ਫਿਰ ਅਸੀਂ ਆਪਣੇ ਹਾਲ ਚ ਉਹ ਬੋਡੀਜ਼ ਨੋ ਰਖਵਾਈਆਂ ਉਸ ਤੋਂ ਬਾਅਦ ਲਗਭਗ ਅੱਧਾ ਪੌਣਾ ਘੰਟਾ ਪਹਿਲੇ ਇੱਕ ਮਰੜੀ ਪਿੰਡ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ ਉਹ ਵੀ ਉਹਨਾਂ ਦੇ ਵਾਰਸਨ ਕਿਹਾ ਜੀ ਵੀ ਰਾਤੀ ਉਹ ਸ਼ਰਾਬ ਪੀ ਕੇ ਬੰਦਾ ਸੁੱਤਾ ਤੇ ਉਠੇ ਡਸੂਏ ਐਂਡ ਹੁਣੇ 5 ਮਿੰਟ ਪਹਿਲੇ ਤੁਹਾਡੇ ਨਾਲ ਆਉਂਦੇ ਆ ਹੀ ਇੱਕ ਤਲਵੰਡੀ ਪਿੰਡ ਤੋਂ ਇੱਕ ਬਾਡੀ ਹੋਰ ਆਈ ਆ ਉਹ ਵੀ ਮਾਈਟ ਬੀ ਵੀ ਉਹਨਾਂ ਨੇ ਵੀ ਰਾਤ ਨੂੰ ਕੋਈ ਉਹ ਜਿਹੀ ਸ਼ਰਾਬ ਪੀ ਕੇ ਤੇ ਸਵੇਰ ਤੱਕ ਡੈਥ ਹੋ ਗਈ ਐਂਡ ਇਸ ਤੋਂ ਇਲਾਵਾ ਜੋ ਪਤਾ ਲੱਗਾ ਵੀ ਚਾਰ ਮਰੀਜ਼ ਜਿਹੜੇ ਆ ਉਹ ਗੁਰੂ ਨਾਨਕ ਦੇ ਹਸਪਤਾਲ ਦਾਖਲ ਨੇ ਜਿਨ੍ਹਾਂ ਚੋਂ ਸ਼ਾਇਦ ਇੱਕ ਦੋ ਸੀਰੀਅਸ ਲੇਕਨ ਅੰਡਰ ਕੰਟਰੋਲ ਨੇ ਦੋ ਬਿਲਕੁਲ ਠੀਕ ਨੇ ਇੱਕ ਮਰੀਜ਼ ਸਾਡੇ ਕੋਲ ਵੀ ਆਇਆ 5 ਵਜੇ ਦੇ ਆਸ-ਪਾਸ ਉਹ ਵੀ ਕੁਝ ਡਰਿਆ ਸੀਗਾ ਬਟ ਹੀ ਵਾਸ ਨਾ ਮੈਂ ਉਹਨੂੰ ਰਾਤੀ ਆਪਣੀ ਸੁਪਰਵਾਈਜ਼ਰ ਫਿਰ ਆਈਵੀ ਲਾਈਨ ਡ੍ਰਿਪ ਡ੍ਰਪ ਸ਼ੁਰੂ ਕਰਵਾ ਕੇ ਸਾਡੇ ਡਾਕਟਰ ਸਾਹਿਬ ਈਐਮਓ ਹੈਗੇ ਸੀ ਜੀ ਮੰਨ ਤਰੀ ਸੀ ਤੇ ਨਾਲ ਹੀ ਸਾਡੇ ਦਾ ਸਪੈਸ਼ਲਿਸਟ ਡਾਕਟਰ ਵੀ ਰਾਉਂਡ ਦੀ ਘਲਕ ਰਹਿੰਦੇ ਆ ਉਹਦੀ ਟ੍ਰੀਟਮੈਂਟ ਸ਼ੁਰੂ ਕਰਾਈਆ ਉਹ ਖਤਰੇ ਤੋਂ ਬਾਹਰ ਆ ਠੀਕ ਹੀ ਸੀਗਾ ਸੋ ਦੇਖੋ ਜਰੀਲੀ ਸ਼ਰਾਬ ਵੀ ਲੋ ਬਹੁਤ ਹੀ ਦੁਖਦਾਈ ਘਟਨਾ ਕਿ ਇੰਨੀਆਂ ਕੀਮਤੀ ਜਾਨਾਂ ਲੇਕਿਨ ਇਟਸ ਵੈਰੀ ਸਡਨ ਬੈਡ ਹੁਣ ਅਸੀਂ ਪੁਲਿਸ ਪੇਪਰਸ ਦੀ ਵੇਟ ਕਰ ਰਹੇ ਹਾਂ ਤੇ 11 ਬਾਡੀਜ਼ ਜਿਹੜੀਆਂ ਆਈਆਂ ਨੇ ਤੇ ਉਹਨਾਂ ਦਾ ਕਰਕੇ ਪੋਸਟਮਾਰਟਮ ਤੁਰੰਤ ਐਸ ਡੀ ਐਮ ਸਾਹਿਬ ਬੈਠੇ ਨੇ ਡੀ ਐਸ ਪੀ ਸਾਹਿਬ ਬੱਟੇ ਆ ਉਹਨਾਂ ਦੀ ਹਾਜ਼ਰੀ ਪੋਸਟਮਾਰਟਮ ਹੋ ਕੇ ਤੇ ਫਿਰ ਇਹਦੀਆਂ ਬਾਡੀਜ਼ ਆ ਵਾਪਸ ਪੜਨਾ ਚ ਸਾਡੀ ਐਂਬੂਲੈਂਸਸ ਸ਼ਟ ਆਊਟ ਗਿਆ ਮਾਰਸ ਸੰਦੇਭਾਲੇ ਕਰ ਦਿੱਤੀ ਜਾਂਦੀ ਠੀਕ ਹੈ ਠੀਕ ਹੈ ਬੇਸਿਕਲੀ ਅਨਫੋਰਚੂਨੇਟ ਐਫਏ ਬਾਤ ਹਾਦਸਾ ਜਿਹੜਾ ਅਨਫੋਰਚੂਨੇਟ ਬਾਤ ਰਹਾ ਹੈਗਾ ਮਜੀਠਾ ਹਲਕੇ ਦੇ ਵਿੱਚ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14% ਦੀ ਡੈਥ ਹੋ ਚੁੱਕੀ ਹੈ ਤੇ ਸਾਨੂੰ ਜਦੋਂ ਕੱਲ ਇਨਫਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ ਉਹਨਾਂ ਦੇ ਸਿੰਪਟਮਸ ਜਿਹੜੀ ਨੇ ਪ੍ਰੈਜ਼ੈਂਟ ਕੀਤੇ ਹੈ ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ ਇਹ ਪੰਜ ਪੁਆਇੰਟਸ ਹੀ ਕੇ ਬੇਸਿਕਲੀ ਤਾਂ ਆਪਾਂ ਇਮੀਡੀਡੀਟਲੀ अपनी मेडिकल टीम्स रश की लोगों को हॉस्पिटल भी पहुँचाया है एज ऑफ नाउ छः परसन हॉस्पिटल भी एडमिटिड हैं जिन्होंने असी असी जी सा डॉक्टर की टीम सभी वो समझते थी कि वलनरेबल से हूँ भी डोर टू तो डोर जाके हूँ भी यही कर रहे हैं कि लोगों जी सेंसीटाइज़ कर रहे हैं कि जी जहरीली शराब है यदा जो इफेक्ट है ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਐਸੀ ਬਿਲਕੁਲ ਠੀਕ ਹੈ ਜੀ ਐਸੀ ਨਹੀਂ ਦਿਖਾਣਾ ਚਾਹੁੰਦੇ ਪਰ ਮੈਂ ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ ਇਹ ਜ਼ਰੂਰੀ ਹੈ ਕਿ ਜੇ ਐਸੀ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹ ਵੀ ਚੈੱਕਅਪ ਜ਼ਰੂਰ ਕਰਾ ਲਈ ਬਿਕਾਜ਼ ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਹਨ ਹਸਪੀਟਲ ਦੇ ਵਿੱਚ ਬਿਜਲੀੋਂ ਕਾਫੀ ਠੀਕ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਅਪੀਲ ਕਰਦੀ ਸੈਕਿੰਡ ਵੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੀ ਬਿਲਕੁਲ ਹੀ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕਾਜ਼ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ ਇਹ ਫੇਟਲ ਹੋ ਸਕਦਾ ਹੈ ਜੀ ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ-ਨਿਰਦੇਸ਼ਾਂ ਅਨੁਸਾਰ ਜੋ ਵੀ ਇਹਨਾਂ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ ਇਹਦੇ 14 ਲੋਕ ਦਾ ਇੱਕੋ ਪਿੰਡ ਦੇ ਜੇ ਅਲੱਗ-ਅਲੱਗ ਪਿੰਡ ਨਹੀਂ ਨਹੀਂ ਜੀ ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਇਹਦਾ ਇੰਪੈਕਟ ਹੋਇਆ ਹੈਗਾ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੀਆਂ ਪੰਜਾਂ ਮੈਂ ਅਪੀਲ ਜਿਹੜੀ ਕੀਤੀ ਹੈ ਜੀ ਮੈਂ ਉਹੀ ਦਰਾ ਰਹੀ ਹਾਂ ਕਿ ਉਹ ਜ਼ਰੂਰ ਹੋ ਆ ਇਦਾਂ ਦੀਆਂ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਆ ਇਹਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 72 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਸੋ ਇਮੀਡੀਏਟਲੀ ਇਲਾਜ ਆਪਾਂ ਕਰਾ ਲਈਏ ਥੈਂਕ ਯੂ